ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਧਿਆਇਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਬਹੁਤ ਹੀ ਵਡਭਾਗੇ ਹਾਂ। ਅੱਜ ਜਿਸ ਵਿਸ਼ੇ ਦੇ ਨਾਲ ਸੰਬੰਧਿਤ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਨੌਜਵਾਨਾਂ ਵਿਦਿਆਰਥੀਆਂ ਦੇ ਨਾਲ ਜੋ ਵਿਚਾਰ ਕੀਤੀ ਜਾ ਰਹੀ ਹੈ, ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਜੋ ਇਹਨਾਂ ਪਾਵਨ ਬਚਨਾਂ ਦੇ ਵਿੱਚ ਕਿਰਪਾ ਕਰਦੇ ਨੇ ਕਿ ਜਿਹੜਾ ਮਨੁੱਖ ਉਦਮ ਕਰਦਾ ਹੈ, ਆਤਮਿਕ ਜੀਵਨ ਉਸ ਨੂੰ ਮਿਲਦਾ ਹੈ। ਅੱਜ ਸਾਡੇ ਜੀਵਨ ਦੇ ਵਿੱਚ ਚਿੰਤਾ, ਨਿਰਾਸ਼ਾ, ਤਣਾਅ, ਜਿਹਨੂੰ ਅਸੀਂ ਸਟ੍ਰੈਸ ਵੀ ਕਹਿ ਦਿੰਦੇ ਹਾਂ, ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਤੇ ਖਾਸ ਕਰਕੇ ਅੱਜ ਸਾਡੇ ਯੂਥ ਦੇ ਵਿੱਚ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰੀਦੀ ਹੈ ਤੇ ਕਈ ਤਰ੍ਹਾਂ ਦੀ ਨਿਰਾਸ਼ਾ, ਕਈ ਤਰ੍ਹਾਂ ਦੀਆਂ ਚਿੰਤਾਵਾਂ, ਕਈ ਤਰ੍ਹਾਂ ਦੇ ਫਿਕਰ ਪਾਏ ਜਾਂਦੇ। ਨੌਜਵਾਨਾਂ ਦੇ ਵਿੱਚ ਖਾਸ ਕਰਕੇ ਜੋ ਫੈਸਲੇ ਲੈਣ ਦੀ ਘਾਟ ਹੈ ਜਾਂ ਫੈਸਲੇ ਲੈਣ ਦੇ ਵਿੱਚ ਸਪਸ਼ਟਤਾ ਨਹੀਂ ਹੁੰਦੀ, ਜਾਂ ਉਹਨਾਂ ਨੂੰ ਇਹ ਸਪਸ਼ਟ ਨਹੀਂ ਹੁੰਦਾ ਵੀ ਅਸੀਂ ਕੀ ਫੈਸਲਾ ਲੈਣਾ ਹੈ।
ਆਪਣੇ ਨਿਸ਼ਾਨੇ ਉਲੀਕਣ, ਆਪਣੇ ਗੋਲ ਉਲੀਕਣ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਕਿਤੇ ਨਾ ਕਿਤੇ ਮਾਪਿਆਂ ਅਤੇ ਅਧਿਆਪਕਾਂ ਦਾ ਇਹ ਫਰਜ਼ ਬਣਦਾ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਆਦਰਸ਼ ਬਣ ਕੇ ਉਹਨਾਂ ਦੇ ਨਿਸ਼ਾਨੇ ਉਲੀਕਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਨੌਜਵਾਨਾਂ ਦੇ ਵਿੱਚ ਫੈਸਲੇ ਲੈਣ ਦੀ ਜਿਹੜੀ ਕਲਾ ਹੈ, ਬੜੀ ਮਹੱਤਵਪੂਰਨ ਹੈ। ਤੇ ਜਦੋਂ ਇੱਕ ਵਿਦਿਆਰਥੀ, ਇੱਕ ਨੌਜਵਾਨ ਇੱਥੇ ਖੜ ਜਾਂਦਾ ਹੈ, ਆਹ ਕਰੀਏ ਜਾਂ ਉਹ ਕਰੀਏ, ਵੀ ਮੈਂ ਆਹ ਕਰਨਾ ਹੈ ਜਾਂ ਉਹ ਕਰਨਾ ਹੈ, ਤੇ ਕਈ ਵਾਰੀ ਇਦਾਂ ਕਰਦਿਆਂ ਸਮਾਂ ਲੰਘ ਜਾਂਦਾ ਹੈ ਤੇ ਫੈਸਲਾ ਜਿਹੜਾ ਲੈਣਾ ਹੁੰਦਾ ਉਹ ਲਿਆ ਨਹੀਂ ਜਾ ਸਕਦਾ। ਜੀਵਨ ਦੇ ਵਿੱਚ ਫੈਸਲੇ ਲੈਣ ਦੀ ਜਿਹੜੀ ਕਲਾ ਹੈ, ਇਹ ਮਹਾਰਤ ਬਹੁਤ ਜ਼ਰੂਰੀ ਹੈ ਵੀ ਅਸੀਂ ਚੰਗਾ ਫੈਸਲਾ ਲੈ ਸਕੀਏ। ਤੇ ਸਾਡੀ ਸਾਰੀ ਜ਼ਿੰਦਗੀ ਦੀ ਜਿਹੜੀ ਸਫਲਤਾ ਹੈ, ਸਾਡੇ ਫੈਸਲਿਆਂ ਤੇ ਖੜੀ ਹੁੰਦੀ ਹੈ। ਅਸੀਂ ਇੱਕ ਗਲਤ ਫੈਸਲਾ ਲੈ ਲਈਏ ਨਾ, ਕਈ ਵਾਰੀ ਅਸੀਂ ਸਾਰੀ ਜ਼ਿੰਦਗੀ ਗਲਤ ਪਾਸੇ ਤੁਰ ਪੈਂਦੇ ਹਾਂ। ਤੇ ਅੱਜ ਦੇ ਸਮੇਂ ਜੋ ਗੁਰੂ ਸਾਹਿਬ ਸਾਨੂੰ ਉਪਦੇਸ਼ ਦੇ ਰਹੇ ਆ ਵੀ ਸਿੱਖਾ, ਆਪਣੇ ਜੀਵਨ ਦੇ ਵਿੱਚ ਉਦਮ ਕਰ। ਜਦੋਂ ਤੂੰ ਜੀਵਨ ਦੇ ਵਿੱਚ ਉਦਮ ਕਰੇਗਾ ਤੇ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਦੇਖੋ, ਸਤਿਗੁਰੂ ਸਾਡੇ ਯੂਥ ਨੂੰ ਅਗਵਾਈ ਦੇ ਰਹੇ ਨੇ, ਸਾਡੇ ਬੱਚਿਆਂ ਨੂੰ ਅਗਵਾਈ ਦੇ ਰਹੇ ਆ ਵੀ ਜੇ ਸਾਡੇ ਜੀਵਨ ਦੇ ਵਿੱਚ ਉਦਮ ਆ ਜਾਵੇ, ਅਸੀਂ ਯੋਗ ਫੈਸਲੇ ਲੈ ਸਕੀਏ ਤੇ ਸਾਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ ਤੇ ਸਾਡਾ ਚਿੰਤਾ ਰੋਗ ਵੀ ਚਲਾ ਜਾਵੇਗਾ। ਕਿਉਂਕਿ ਚਿੰਤਾ ਕਦੋਂ ਆਉਂਦੀ ਹੈ? ਜਦੋਂ ਅਸੀਂ ਨਿਰਾਸ਼ਾ ਦੇ ਵਿੱਚ ਹੁੰਦੇ ਹਾਂ, ਜਦੋਂ ਅਸੀਂ ਸਹੀ ਫੈਸਲਾ ਨਹੀਂ ਲੈ ਸਕਦੇ, ਉਸ ਸਮੇਂ ਸਾਡੇ ਜੀਵਨ ਦੇ ਵਿੱਚ ਚਿੰਤਾ ਆ ਜਾਂਦੀ ਹੈ, ਸਾਡੇ ਜੀਵਨ ਦੇ ਵਿੱਚ ਫਿਕਰ ਆ ਜਾਂਦੇ ਨੇ। ਪਰ ਅਕਸਰ ਇਹ ਦੇਖਿਆ ਗਿਆ ਹੈ ਕਿ ਵਿਦਿਆਰਥੀ ਜੀਵਨ, ਨੌਜਵਾਨਾਂ ਦੇ ਵਿੱਚ ਫੈਸਲੇ ਲੈਣ ਦੀ ਜਿਹੜੀ ਘਾਟ ਹੈ ਨਾ, ਇਹ ਘਾਟ ਕਰਕੇ ਆਹ ਕਰੀਏ ਜਾਂ ਉਹ ਕਰੀਏ, ਬਸ ਇਦਾਂ ਕਰਦਿਆਂ ਹੀ ਕਈ ਵਾਰੀ ਸਾਡਾ ਕੀਮਤੀ ਸਮਾਂ ਲੰਘ ਜਾਂਦਾ ਹੈ। ਇਹ ਜ਼ਰੂਰੀ ਹੈ ਕਿ ਸਫਲਤਾ ਲਈ ਸਮੇਂ ਦੀ ਸੰਭਾਲ ਕਰਦੇ ਆ ਵਿਦਿਆਰਥੀ ਆਪਣੀਆਂ ਰੁਚੀਆਂ, ਆਪਣੀ ਮਹਾਰਤ, ਆਪਣੀ ਪਸੰਦ ਜਾਂ ਜਿਹੜੀ ਬੁੱਧੀਮਾਨਤਾ ਹੈ, ਉਹਦੇ ਪੈਮਾਨੇ ਦੇ ਅਨੁਸਾਰ ਅਸੀਂ ਆਪਣੇ ਭਵਿੱਖ ਲਈ, ਅਸੀਂ ਆਪਣੇ ਉੱਜਲ ਭਵਿੱਖ ਲਈ ਚੰਗੇ ਫੈਸਲੇ ਲੈ ਸਕੀਏ ਤੇ ਸਾਡੇ ਕੋਈ ਉਦੇਸ਼, ਸਾਡੇ ਕੋਈ ਨਿਸ਼ਾਨੇ ਹੋ ਸਕਣ ਤੇ ਉਹਨਾਂ ਨਿਸ਼ਾਨਿਆਂ ਤੇ ਫਿਰ ਅਸੀਂ ਮਿਹਨਤ ਕਰੀਏ। ਜਦੋਂ ਮਿਹਨਤ ਕਰਾਂਗੇ ਤੇ ਸੱਚ ਕਰਕੇ ਜਾਣਿਓ, ਸਾਨੂੰ ਸਫਲਤਾ ਜ਼ਰੂਰ ਮਿਲੇਗੀ।
ਕਿਉਂਕਿ ਯੋਗ ਫੈਸਲੇ ਹੀ ਮੌਜੂਦਾ ਦਸ਼ਾ ਦੇ ਵਿੱਚ ਸੁਧਾਰ ਕਰ ਸਕਦੇ ਆ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜੀ ਅੱਜ ਵਿਦਿਆਰਥੀਆਂ ਦੀ ਦਸ਼ਾ ਬੜੀ ਮਾੜੀ ਹੋ ਗਈ, ਅੱਜ ਸਾਡਾ ਨੌਜਵਾਨ ਨਸ਼ਿਆਂ ਦੇ ਵਿੱਚ ਚਲਾ ਗਿਆ, ਭਟਕਣਾ ਦੇ ਵਿੱਚ ਚਲਾ ਗਿਆ। ਅਸਲ ਦੇ ਵਿੱਚ ਇਹ ਗੱਲਾਂ ਕਦੋਂ ਸਾਹਮਣੇ ਆਉਂਦੀਆਂ ਨੇ? ਕਈ ਇਹੋ ਜਿਹੇ ਨੌਜਵਾਨ ਵੀ ਸਾਨੂੰ ਵਿਦੇਸ਼ਾਂ ਦੀ ਧਰਤੀ ਤੇ ਮਿਲੇ ਜਿਨ੍ਹਾਂ ਦੇ ਜੀਵਨ ਵਿੱਚ ਸਟ੍ਰੈਸ ਬੜਾ ਸੀ, ਤੇ ਕਈ ਇੱਥੋਂ ਤੱਕ ਸਾਨੂੰ ਕਹਿ ਦਿੰਦੇ, ਬਾਬਾ ਜੀ ਜੀ ਕਰਦਾ ਅਸੀਂ ਮਰ ਜਾਈਏ। ਇੱਥੋਂ ਤੱਕ ਵੀ ਸਾਨੂੰ ਉਹਨਾਂ ਨੇ ਇਹ ਬਚਨ ਆਖੇ। ਤੇ ਉਹਨਾਂ ਨੂੰ ਇਹ ਨੈਗੇਟਿਵਿਟੀ ਦੇ ਵਿੱਚੋਂ, ਇਸ ਢਹਿੰਦੀ ਕਲਾ ਦੇ ਵਿੱਚੋਂ ਕੱਢਣ ਵਾਸਤੇ ਸਾਨੂੰ ਗੁਰਬਾਣੀ ਦਾ ਸਹਾਰਾ ਲੈਣਾ ਪੈਣਾ ਹੈ, ਕਿਉਂਕਿ ਗੁਰੂ ਦਾ ਸ਼ਬਦ ਹੀ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾ ਸਕਦਾ ਹੈ। ਨਾਮ ਦੇ ਵਿੱਚ ਇੰਨੀ ਤਾਕਤ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਯੋਗ ਫੈਸਲੇ ਜੇ ਮੌਜੂਦਾ ਸਮੇਂ ਅਸੀਂ ਲੈਣੇ ਸ਼ੁਰੂ ਕਰ ਦਈਏ, ਦਸ਼ਾ ਦੇ ਵਿੱਚ ਸੁਧਾਰ ਕਰ ਸਕਦੇ ਹਾਂ ਅਤੇ ਸਾਡੀ ਦਸ਼ਾ ਨੂੰ ਦਿਸ਼ਾ ਪ੍ਰਦਾਨ ਹੋਵੇਗੀ। ਸਾਡੀ ਜਿਹੜੀ ਮੌਜੂਦਾ ਦਸ਼ਾ ਹੈ ਨਾ, ਉਹਨੂੰ ਇੱਕ ਦਿਸ਼ਾ ਮਿਲੇਗੀ ਤੇ ਉਸ ਦਿਸ਼ਾ ਤੇ ਜਦੋਂ ਅਸੀਂ ਪਹਿਰਾ ਦਿੰਦਿਆਂ ਹੋਇਆਂ ਚੱਲ ਪਾਵਾਂਗੇ ਨਾ, ਉੱਦਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਦ੍ਰਿੜਤਾ ਤੇ ਵਿਸ਼ਵਾਸ ਦੇ ਨਾਲ ਚੱਲ ਪਾਵਾਂਗੇ, ਗੁਰੂ ਤੇ ਭਰੋਸਾ ਕਰਕੇ, ਇੱਕ ਦਿਨ ਸਫਲਤਾ ਸਾਨੂੰ ਜ਼ਰੂਰ ਹਾਸਲ ਹੋਵੇਗੀ। ਅੱਜ ਦੇ ਸਮੇਂ ਸਾਡੇ ਯੂਥ ਨੂੰ ਇਹਨਾਂ ਗੱਲਾਂ ਦੀ ਬੜੀ ਵੱਡੀ ਲੋੜ ਹੈ, ਕਿਉਂਕਿ ਨਿਸ਼ਾਨੇ ਉਲੀਕਣ ਉਪਰੰਤ ਹੀ, ਜਦੋਂ ਅਸੀਂ ਕੋਈ ਨਿਸ਼ਾਨਾ ਉਲੀਕ ਲੈਂਦੇ ਹਾਂ ਨਾ, ਨਿਸ਼ਾਨੇ ਉਲੀਕਣ ਉਪਰੰਤ ਹੀ ਨਿਰੰਤਰ ਅਭਿਆਸ, ਮਿਹਨਤ ਤੇ ਉੱਦਮ ਕਰਦਿਆਂ ਸਫਲਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਫੇਰ ਹੀ ਅਸੀਂ ਆਪਣੀ ਸਫਲਤਾ, ਆਪਣੇ ਨਿਸ਼ਾਨੇ ਤੱਕ ਪਹੁੰਚ ਸਕਦੇ ਹਾਂ ਤੇ ਸਦੀਵੀ ਸੁੱਖ ਜਿਹੜਾ ਹੈ ਉਹ ਜੀਵਨ ਦੇ ਵਿੱਚ ਪ੍ਰਾਪਤ ਹੋ ਸਕਦਾ ਹੈ। ਮਨੁੱਖ ਚਿੰਤਾ ਰੋਗ ਦੇ ਵਿੱਚ ਅੱਜ ਗਰਸਿਆ ਹੋਇਆ ਹੈ। ਮਹਾਰਾਜ ਕਹਿੰਦੇ ਜਿਹੜੇ ਉੱਦਮ ਕਰਨਗੇ, ਉੱਦਮ ਕਰਦਿਆਂ ਚੰਗੇ ਨਿਸ਼ਾਨੇ ਉਲੀਕਣਗੇ ਤੇ ਉਹ ਚਿੰਤਾ ਰੋਗ ਤੋਂ ਵੀ ਮੁਕਤ ਹੋ ਜਾਣਗੇ। ਉਹਨਾਂ ਦੇ ਜੀਵਨ ਦੇ ਵਿੱਚ ਚਿੰਤਾ, ਉਹਨਾਂ ਦੇ ਜੀਵਨ ਦੇ ਵਿੱਚ ਫਿਕਰ, ਉਹਨਾਂ ਦੇ ਜੀਵਨ ਦੇ ਵਿੱਚ ਸਟ੍ਰੈਸ ਨਹੀਂ ਹੋਵੇਗਾ, ਤਣਾਅ ਨਹੀਂ ਹੋਵੇਗਾ। ਇਸ ਕਰਕੇ ਮੇਰੇ ਸਾਹਿਬ ਆਖਦੇ ਨੇ, ਸ਼ਲੋਕ ਮਹੱਲਾ ਪੰਜਵਾਂ, ਮਹਾਰਾਜ ਕਹਿੰਦੇ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਵੀ ਜਦੋਂ ਤੂੰ ਉਸ ਮਾਲਕ ਦਾ ਸਿਮਰਨ ਕਰੇਗਾ, ਉੱਦਮ ਕਰੇਗਾ ਆਪਣੇ ਜੀਵਨ ਦੇ ਵਿੱਚ, ਤੇ ਉੱਦਮ ਕਰਦਿਆਂ ਤੂੰ ਚਿੰਤਾ ਰੋਗ ਤੋਂ ਮੁਕਤ ਹੋ ਜਾਵੇਂਗਾ ਤੇ ਤੇਰੇ ਜੀਵਨ ਦੇ ਵਿੱਚ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਆਓ ਸਤਿਗੁਰੂ ਕਿਰਪਾ ਕਰਨ, ਗੁਰਬਾਣੀ ਦੇ ਲੜ ਲੱਗੀਏ ਤੇ ਵਿਸ਼ੇਸ਼ ਕਰਕੇ ਸਾਡੇ ਬੱਚੇ, ਸਾਡੇ ਨੌਜਵਾਨ ਜੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਣ, ਗੁਰਬਾਣੀ ਪੜ੍ਹ ਕੇ ਅਸੀਂ ਆਪਣੇ ਜੀਵਨ ਦੇ ਵਿੱਚ ਸ਼ਬਦ ਦੀ ਜਿਹੜੀ ਰੌਸ਼ਨੀ ਹੈ ਉਹ ਪ੍ਰਾਪਤ ਕਰ ਸਕਦੇ ਹਾਂ। ਸੋ ਸਤਿਗੁਰੂ ਕਿਰਪਾ ਕਰਨ, ਅੱਜ ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ ਇਸ ਉਦਮ ਦੀ ਲੋੜ ਹੈ ਵੀ ਅਸੀਂ ਨਾਮ ਜਪਦੇ ਹਾਂ, ਆਪਣੇ ਜੀਵਨ ਦੇ ਵਿੱਚ ਆਪਣੇ ਚੰਗੇ ਨਿਸ਼ਾਨੇ ਉਲੀਕ ਕੇ ਸਫਲਤਾ ਪ੍ਰਾਪਤ ਕਰੀਏ, ਸੁੱਖਾਂ ਦੀ ਪ੍ਰਾਪਤੀ ਕਰੀਏ ਅਤੇ ਚਿੰਤਾ ਤੇ ਤਣਾਅ ਆਦਿਕ ਜਿਹੜੇ ਰੋਗ ਨੇ ਉਹਨਾਂ ਤੋਂ ਮੁਕਤ ਹੋ ਜਾਈਏ। ਸੋ ਸਤਿਗੁਰੂ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬਹੁਤ ਧੰਨਵਾਦ ਹੈ ਜਿਨ੍ਹਾਂ ਸੰਗਤਾਂ ਨੇ ਅੱਜ ਦੇ ਦੀਵਾਨ ਦੇ ਵਿੱਚ ਹਾਜ਼ਰੀ ਭਰੀ ਹੈ। ਸਤਿਗੁਰੂ ਜੀ, ਗੁਰੂ ਪਾਤਸ਼ਾਹ ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।